ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਕਹਿੰਦੇ ਹੁੰਦੇ ਆ ਵੀ ਪੰਜਾਬੀ ਮਿਹਨਤ ਕਰਕੇ ਜਾਣੇ ਜਾਂਦੇ ਆ। ਪੰਜਾਬੀਆਂ ਨੇ ਬੜੇ ਵੱਡੇ ਵੱਡੇ ਝੰਡੇ ਗੱਡੇ ਆ ਤੇ ਕਈ ਵਾਰੀ ਪੰਜਾਬੀਆਂ ਦਾ ਜਿਹੜਾ ਸਿਰ ਆ ਉਹ ਫਖਰ ਨਾਲ ਉੱਚਾ ਹੋ ਜਾਂਦਾ ਵੀ ਐਸੇ ਕਾਰਨਾਮੇ ਵੀ ਪੰਜਾਬੀਆਂ ਨੇ ਕੀਤੇ ਆ। ਤੇ ਹਾਂਜੀ, ਇੱਕ ਕਾਰਨਾਮਾ ਅਜਿਹਾ ਸਾਡੇ ਪੰਜਾਬੀ ਭਰਾ ਨੇ ਕੀਤਾ ਕਿ ਜਿੰਨੇ ਵੀ ਪੰਜਾਬੀ ਵਸਦੇ ਆ ਸਾਰੇ ਦੁਨੀਆ ਦੇ ਵਿੱਚ, ਉਹਨਾਂ ਦਾ ਸਿਰ ਫਖਰ ਨਾਲ ਉੱਚਾ ਹੋ ਗਿਆ ਤੇ ਬੰਦਾ ਆਪਦੀ ਮਿਹਨਤ ਨਾਲ ਅਜਿਹੇ ਮੁਕਾਮ ਤੇ ਪਹੁੰਚ ਗਿਆ ਵੀ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ ਉਹਦਾ ਕੋਈ ਸਾਨੀ ਹੈ ਨਹੀਂ ਗਾ। ਅਜਿਹੇ ਮੈਂ ਸਾਨੂੰ ਮਾਣ ਹੈ ਉਹ ਜਿਹੇ ਪੰਜਾਬੀ 'ਤੇ, ਸਾਨੂੰ ਫਖਰ ਹੈ ਇਸ ਪੰਜਾਬੀ 'ਤੇ ਜਿਹਨੇ ਪੰਜਾਬੀਆਂ ਦਾ ਨਾਂ ਦੁਨੀਆ ਦੇ ਸਾਰੇ ਕੋਨੇ-ਕੋਨੇ 'ਤੇ ਪਹੁੰਚਾਇਆ। ਅਤੇ ਇੱਕ ਵੀਡੀਓ ਇਸ ਪੰਜਾਬੀ ਦੇ ਨਾਂ 'ਤੇ ਜ਼ਰੂਰ ਬਣਦੀ ਸੀਗੀ ਅਤੇ ਬਹੁਤ ਘੱਟ ਚੈਨਲਾਂ ਨੇ ਇਸ ਪੰਜਾਬੀ ਦੀ ਜਿਹੜੀ ਇਸ ਮੁਕਾਮ ਨੂੰ ਕਵਰ ਕੀਤਾ ਅਤੇ ਮੈਂ ਵੀ ਆਪਦਾ ਫਰਜ਼ ਸਮਝਿਆ ਵੀ ਪੰਜਾਬੀ ਹੋਣ ਦੇ ਨਾਤੇ ਇਸ ਪੰਜਾਬੀ ਨੇ ਜੋ ਕਾਰਨਾਮਾ ਕਰਕੇ ਦਿਖਾਇਆ ਉਹਦੇ 'ਤੇ ਇੱਕ ਵੀਡੀਓ ਜ਼ਰੂਰ ਬਣਦੀ ਹੈ। ਅਤੇ ਹਾਂਜੀ, ਮੈਂ ਪੰਜਾਬੀ ਦੀ ਗੱਲ ਕਰ ਰਿਹਾ, ਉਸ ਪੰਜਾਬੀ ਦੀ ਗੱਲ ਕਰ ਰਿਹਾ ਜਿਹਨੇ ਦੋ ਹਜ਼ਾਰ ਦਸ ਦੇ ਵਿੱਚ ਅਜਿਹਾ ਬਿਜ਼ਨਸ ਸਟਾਰਟ ਕੀਤਾ ਜਿਹਦੀ ਹੁਣ ਦੁਨੀਆ ਦੇ ਵਿੱਚ ਬੱਲੇ ਬੱਲੇ ਹੋ ਗਈ ਆ ਅਤੇ ਹਰ ਤਕੜੇ ਨਿਊਜ਼ ਚੈਨਲ 'ਤੇ, ਜਿਹੜੇ ਬਾਹਰਲੇ ਮੁਲਕਾਂ ਦੇ ਨਿਊਜ਼ ਚੈਨਲ 'ਤੇ ਸੀ, ਇਹ ਪੰਜਾਬੀ ਛਾਇਆ ਹੋਇਆ ਸੀਗਾ। ਅਤੇ ਹਾਂਜੀ, ਮੈਂ ਪੰਜਾਬੀ ਬਾਰੇ ਦੱਸ ਦਿਆਂ, ਪੰਜਾਬੀ ਹੈ ਸਾਡਾ ਪੰਜਾਬੀ ਭਰਾ ਜਗਦੀਪ ਸਿੰਘ, ਜਿਹਨੇ ਕਿ ਅਜਿਹਾ ਕਾਰਨਾਮਾ ਕਰਕੇ ਦਿਖਾਇਆ ਕਿ ਸਾਨੂੰ ਵਾਰ-ਵਾਰ ਵਾਰ-ਵਾਰ ਇਸ ਪੰਜਾਬੀ 'ਤੇ ਮਾਣ ਹੈ, ਇਸ ਪੰਜਾਬੀ ਦਾ ਨਾਂ ਲੈਂਦਿਆਂ ਸਾਨੂੰ ਫਖਰ ਮਹਿਸੂਸ ਹੋ ਰਿਹਾ ਹੈਗਾ। ਹਾਂਜੀ, ਇਹ ਪੰਜਾਬੀ ਬਾਰੇ ਦੱਸਦੇ ਹਾਂ ਜਗਦੀਪ ਸਿੰਘ, ਜਿਨ੍ਹਾਂ ਨੇ ਦੋ ਹਜ਼ਾਰ ਦਸ ਦੇ ਵਿੱਚ ਸੈਨ ਜੋਸ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਬਿਜ਼ਨਸ ਸਟਾਰਟ ਕੀਤਾ ਸੀਗਾ ਅਤੇ ਹੁਣ ਦੁਨੀਆ ਦੇ ਪਹਿਲੇ C E O, chairman of the company ਦੇ ਬਣ ਗਏ ਆ, ਜਿਹੜੇ ਅਠਤਾਲੀ ਕਰੋੜ ਰੋਜ਼ ਦੀ ਸੈਲਰੀ ਲੈ ਰਹੇ ਆ। ਅਤੇ ਕੋਈ ਅਜਿਹਾ ਦੁਨੀਆ ਦੇ ਵਿੱਚ ਸੀ ਈ ਓ ਹੈ ਨਹੀਂ ਗਾ ਜਿਹੜਾ ਅਠਤਾਲੀ ਕਰੋੜ ਰੁਪਈਆ ਸੈਲਰੀ ਰੋਜ਼ ਦੀ ਲੈਂਦਾ ਹੋਵੇ। ਆ ਹਾਂਜੀ, ਜੇ ਆਪਾਂ ਮਹੀਨੇ ਦੀ ਕੈਲਕੂਲੇਸ਼ਨ ਕਰੀਏ ਤਾਂ ਇਹਦੀ ਤਨਖਾਹ ਲਗਭਗ ਚੌਦਾਂ ਅਰਬ ਚਾਲੀ ਕਰੋੜ ਰੁਪਈਏ ਤਨਖਾਹ ਬਣਦੀ ਹੈ ਅਤੇ ਬੰਦੇ ਨੇ ਆਪਦੀ ਮਿਹਨਤ ਤੇ ਆਪਦੀ ਪੜ੍ਹਾਈ ਦੇ ਸਿਰ 'ਤੇ ਮੁਕਾਮ ਹਾਸਲ ਕੀਤਾ ਅਤੇ ਦੁਨੀਆ ਦੇ ਵਿੱਚ ਕਿਸੇ ਬੰਦੇ ਨਾਲ ਇਹਦਾ ਕੰਪੇਅਰ ਨਹੀਂ ਕਰ ਸਕਦੇ ਆਪਾਂ ਤਨਖਾਹ ਨੂੰ ਲੈ ਕੇ। ਸਿਰਫ ਇੱਕ ਜਿਹੜਾ ਅਮੈਰੀਕਨ ਉਦਯੋਗਪਤੀ ਐਲਨ ਮਾਸਕ, ਉਹਦੀ ਤਨਖਾਹ ਨਾਲ ਇਸ ਬੰਦੇ ਦੀ ਤਨਖਾਹ ਨੂੰ ਆਪਾਂ ਕੰਪੇਅਰ ਕਰ ਸਕਦੇ ਹਾਂ, ਹੋਰ ਕੋਈ ਬੰਦਾ ਨੇੜੇ ਤੇੜੇ ਇਸ ਪੰਜਾਬੀ ਬਾਰੇ ਨਹੀਂ ਖੜਦਾ ਗਾ। ਅਤੇ ਹਾਂਜੀ, ਇਹ ਪੰਜਾਬੀ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਹੋਰ ਦੱਸਦਾ ਕਿ ਪੰਜਾਬੀ ਇੰਡੀਆ ਦੇ ਵਿੱਚ ਜੰਮਿਆ ਉੱਨੀ ਸੌ ਸੱਤਰ 'ਚ, ਉਸ ਤੋਂ ਬਾਅਦ ਇਹ ਪੜ੍ਹਾਈ ਲਈ ਫੋਰਨ ਚਲਾ ਗਿਆ ਅਤੇ ਉੱਥੇ ਜਾ ਕੇ ਇਹਨੇ ਜਿਹੜੀ ਪੜ੍ਹਾਈ ਕੀਤੀ ਆ, ਬੀਟੈਕ ਕੀਤੀ, ਉਸ ਤੋਂ ਬਾਅਦ ਐਮ ਬੀ ਏ ਕੀਤਾ, ਫਿਰ ਬੈਚਲਰ ਇਨ ਕੰਪਿਊਟਰ ਸਾਇੰਸ ਕੀਤਾ, ਫਿਰ ਕੁਛ ਜਿਹੜੀਆਂ ਹੈਗੀਆਂ ਤਕੜੇ ਬ੍ਰਾਂਡਸ ਐਚ ਪੀ ਵਗੈਰਾ ਨਾਲ ਕੰਮ ਕੀਤਾ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਇਹਨੇ ਦੋ ਹੋਰ ਪਾਰਟਨਰ ਨਾਲ ਰਲ ਕੇ ਜਿਹੜਾ ਇੱਕ ਬਿਜ਼ਨਸ ਸਟਾਰਟ ਕੀਤਾ, ਇਲੈਕਟ੍ਰਿਕ ਜਿਹੜੀਆਂ ਕਾਰਾਂ ਦੀਆਂ ਬੈਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਅਤੇ ਆਪਦੇ ਬ੍ਰੈਂਡ ਦਾ ਇਹਨੇ ਨਾਮ ਰੱਖਿਆ ਹੈਗਾ ਇਹ ਕੁਆਂਟਮ ਸਕੇਪ। ਕੁਆਂਟਮ ਸਕੇਪ ਇਹਦੀ ਕੰਪਨੀ ਦਾ ਨਾਂ ਹੈਗਾ ਜੀ ਜਗਦੀਪ ਸਿੰਘ ਦਾ। ਅਤੇ ਇਹਨਾਂ ਨੇ ਜਿਵੇਂ ਮੈਂ ਦੱਸਿਆ ਵੀ ਕਾਰਾਂ ਦੀਆਂ, ਇਲੈਕਟ੍ਰਿਕ ਕਾਰਾਂ ਦੀਆਂ ਬੈਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਅਤੇ ਅੱਜ ਇਹਨਾਂ ਦੇ ਬ੍ਰੈਂਡ ਦੀ ਪੂਰੀ ਤੂਤੀ ਬੋਲਦੀ ਆ। ਅਤੇ ਇਹਨਾਂ ਦਾ ਹੈੱਡਕੁਆਟਰ ਹੈਗਾ ਜੀ ਸੈਨ ਜੋਸ, ਕੈਲੀਫੋਰਨੀਆ, ਅਮਰੀਕਾ ਦੇ ਵਿੱਚ ਅਤੇ ਅੱਠ ਸੌ ਪੰਜਾਹ ਬੰਦੇ ਇਹਨਾਂ ਦੀ ਕੰਪਨੀ 'ਚ ਕੰਮ ਕਰਦੇ ਆ। ਅਤੇ ਇਹ ਸਾਡਾ ਜਗਦੀਪ ਸਿੰਘ ਪੰਜਾਬੀ ਭਰਾ ਅਠਤਾਲੀ ਕਰੋੜ ਸੈਲਰੀ ਰੋਜ਼ ਦੀ ਲੈ ਰਿਹਾ ਅਤੇ ਸਾਨੂੰ ਫਖਰ ਹੈ ਇਸ ਪੰਜਾਬੀ 'ਤੇ, ਸਾਨੂੰ ਮਾਣ ਹੈ। ਅਤੇ ਜੇ ਆਪਾਂ ਇਸ ਮੁਕਾਮ ਤੱਕ ਪਹੁੰਚਣ ਦੀ ਇਹਦੀ ਜਰਨੀ ਦੀ ਗੱਲ ਕਰੀਏ ਵੀ ਬੰਦੇ ਨੇ ਇੰਨੀ ਮਿਹਨਤ ਕੀਤੀ ਅਤੇ ਮਿਹਨਤ ਨੂੰ ਹੀ ਸਲਾਮਾਂ। ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਰਹਿੰਦੇ ਹਾਂ ਵੀ ਪੜ੍ਹਾਈ ਤੋਂ ਬਿਨਾਂ ਕੁਛ ਨਹੀਂ, ਮਿਹਨਤ ਤੋਂ ਬਿਨਾਂ ਕੁਛ ਨਹੀਂ। ਕਈ ਵੀਰ ਬਿਨਾਂ ਮਿਹਨਤ ਕੀਤਿਆਂ, ਬਿਨਾਂ ਪੜ੍ਹਾਈ ਕੀਤਿਆਂ ਸ਼ਾਰਟਕੱਟ ਮਾਰਨ ਨੂੰ ਫਿਰਦੇ ਆ ਅਤੇ ਉਹ ਕਿਤੇ ਨਾ ਕਿਤੇ ਫਿਰ ਗਸ਼ ਖਾ ਕੇ ਡਿੱਗ ਵੀ ਪੈਂਦੇ ਆ। ਇਸ ਕਰਕੇ ਆਪਾਂ ਇਸ ਪੰਜਾਬੀ ਵੱਲ ਵੇਖੀਏ ਤਾਂ ਵਾਕਿਆ ਹੀ ਜਿਵੇਂ ਸਿਆਣੇ ਕਹਿੰਦੇ ਆ ਵੀ ਮਿਹਨਤ ਦਾ ਮੁੱਲ ਪੈਂਦਾ, ਮਿਹਨਤ ਦਾ ਮੁੱਲ ਪਿਆ ਅਤੇ ਇਹ ਬਾਈ ਨੇ ਸਾਡੇ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ। ਸਾਨੂੰ ਮਾਣ ਹੈ ਇਸ 'ਤੇ, ਜਿਹਨੇ ਪੰਜਾਬੀਆਂ ਦਾ ਨਾਂ, ਪੰਜਾਬੀਆਂ ਦੀ ਚੜ੍ਹਤ ਨੂੰ ਬਰਕਰਾਰ ਰੱਖਿਆ ਹੈਗਾ। ਅਤੇ ਅਸੀਂ ਸਿਰ ਝੁਕਾ ਕੇ ਇਸ ਬਾਈ ਦਾ, ਇਸ ਦੀ ਮਿਹਨਤ ਨੂੰ, ਇਸ ਦੇ ਕੰਮ ਨੂੰ ਸਲਾਮ ਕਰਦੇ ਹਾਂ। ਅਤੇ ਦੂਜੇ ਪਾਸੇ ਇੱਕ ਸੁਨੇਹਾ ਵੀ ਦਿੰਦੇ ਹਾਂ ਇਸ ਬੰਦੇ ਦੀ ਚੜ੍ਹਾਈ ਦੇਖ ਕੇ ਅਤੇ ਪੰਜਾਬੀਆਂ ਦੇ ਨਾਂ 'ਤੇ ਇੱਕ ਸੁਨੇਹਾ ਵੀ ਆ ਵੀ ਹਾਂ, ਆਪਾਂ ਵੀ ਮਿਹਨਤ ਕਰੀਏ ਜੇ ਆਪਾਂ ਚਾਹੀਏ ਅਤੇ ਜੇ ਆਪਣਾ ਟਾਰਗੇਟ ਹੈ, ਜੇ ਆਪਾਂ ਕੋਈ ਗੋਲ ਆ ਨਵੇਂ ਸਾਲ ਦੇ ਵਿੱਚ, ਆਪਾਂ ਜ਼ਰੂਰ ਉਸ ਗੋਲ ਤੱਕ ਪਹੁੰਚਾਂਗੇ। ਪਲੱਸ ਨੀਤ ਅਤੇ ਨੀਅਤ, ਜਿਹੜੀ ਨੀਅਤ ਆਪਾਂ ਸਿੱਧੀ ਰੱਖੀਏ ਅਤੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਾਂ ਲੱਗੇ ਰਹੇ ਤਾਂ ਜ਼ਰੂਰ ਆਪਾਂ ਆਪਦੇ ਕੰਮ 'ਚ ਇੱਕ ਨਾ ਇੱਕ ਦਿਨ ਕਾਮਯਾਬ ਹੋਵਾਂਗੇ। ਸਤਿ ਸ਼੍ਰੀ ਅਕਾਲ।